ਕਿਉਂਕਿ ਅਕਸਰ ਹੀ ਜਦੋਂ ਕਿਸੇ ਫਾਦਰ ਨੂੰ ਇਹ ਪਤਾ ਲੱਗਦਾ ਨਾ ਕਿ ਮੇਰਾ ਪੁੱਤ ਕੁੜੀਆਂ ਵਰਗਾ ਆ, ਉਹ ਪਹਿਲਾਂ ਤਾਂ ਉੱਤੇ ਰੋਹਬ ਪਾਉਂਦਾ ਆ, ਕੁੱਟਦਾ ਆ, ਮਾਰਦਾ ਆ, ਸਮਝਾਉਂਦਾ ਆ, ਸਮਾਜ ਤੋਂ ਡਰਦਾ ਹੋਇਆ ਵੀ ਇੱਕ ਆਂਢ ਗੁਆਂਢ ਨੂੰ ਪਤਾ ਲੱਗੂਗਾ ਤਾਂ ਬੇਇੱਜ਼ਤੀ ਆ। ਪਰ ਤੁਹਾਡੇ ਫਾਦਰ ਸਾਹਿਬ ਨੇ, ਹੁਣ ਤੁਸੀਂ ਕਿਹਾ ਕਿ ਮੈਨੂੰ ਉਹਨਾਂ ਦਿਨਾਂ ਵਿੱਚ ਮੇਰੇ ਘਰਦਿਆਂ ਨੇ ਤੇ ਮੇਰੇ ਦੋਸਤਾਂ ਨੇ ਸਪੋਰਟ ਕੀਤੀ। ਚਲੋ ਦੋਸਤਾਂ ਦੀ ਗੱਲ ਕਿਤੇ ਨਾ ਕਿਤੇ ਸਮਝ ਵੀ ਆਉਂਦੀ ਆ, ਪਰ ਘਰ ਦੇ ਤੁਹਾਨੂੰ ਇੰਨੀ ਜਲਦੀ ਸਮਝ ਗਏ ਜਾਂ ਤੁਸੀਂ ਉਹਨਾਂ ਨੂੰ ਸਮਝਾ ਦਿੱਤਾ ਸੀਗਾ?
ਦੇਖੋ ਜੀ, ਇਦਾਂ ਹੁੰਦਾ ਕਿ ਜਿਹੜਾ ਇਹ ਬੜਾ ਸਿੱਧਾ ਪ੍ਰੋਸੈਸ ਨਹੀਂ ਹੁੰਦਾ, ਹਨਾ। ਇੱਕ ਤਾਂ ਸਾਡੀ ਸੁਸਾਇਟੀ ਦੇ ਵਿੱਚ ਉਹ ਫੈਮਿਲੀ ਹੈ ਵੀ ਜਿਹਦੇ ਘਰੇ ਕੁੜੀਆਂ ਵਰਗਾ ਮੁੰਡਾ ਜੰਮ ਪਿਆ ਤਾਂ ਉਹ ਜਦੋਂ ਹੀ ਵਿਚਾਰਾ ਪਾਲਣ ਪੋਸ਼ਣ ਹੋ ਗਿਆ, ਹਰੇਕ ਨੇ ਉਹਨੂੰ ਹਰਟ ਕਰਨਾ ਸ਼ੁਰੂ ਕਰਤਾ। ਉਹਦੀ ਭੈਣ ਨੇ ਵੀ ਕਹਿਤਾ, ਚਲੋ ਇਹ ਤੂੰ ਜਨਾਨੜਾ ਜਿਹਾ, ਉਹਦੇ ਭਾਈ ਨੇ ਵੀ ਕਹਿਤਾ। ਇੱਕ ਤੁਹਾਡੀ ਫੈਮਿਲੀ ਇਹੋ ਜਿਹੀ ਹੈ ਕਿ ਉਹਨਾਂ ਨੇ ਤੁਹਾਨੂੰ ਉਹ ਚੀਜ਼ ਦਾ ਰਿਅਲਾਈਜ਼ ਹੀ ਨਹੀਂ ਕਰਾਇਆ ਵੀ ਯਾਰ ਤੂੰ ਲੱਛਪਰਾਂਦੇ ਕਰਦਾ, ਤੂੰ ਵਿੰਗਾ ਟੇਢਾ ਤੁਰਦਾ। ਉਹਨਾਂ ਨੇ ਤੁਹਾਨੂੰ ਬੱਚੇ ਵਾਂਗੂ ਹੀ ਪਾਲਤਾ ਵੀ ਇਹ ਸਾਡਾ ਜਵਾਕ ਹੈ। ਔਰ ਮੋਰ ਓਵਰ ਮੈਂ ਆਪਣੇ ਫਾਦਰ ਸਾਹਿਬ ਦਾ ਬਹੁਤ ਹੀ ਲਾਡਲਾ ਬੱਚਾ ਸੀਗਾ, ਬਹੁਤ ਪਿਆਰ ਸੀ ਮੇਰਾ ਮੇਰੇ ਫਾਦਰ ਸਾਹਿਬ ਨੂੰ।
ਹੂੰ।
ਮੈਂ ਸਮਝ ਲਓ ਤੁਸੀਂ ਕਹੋਗੇ ਕਿ ਮੈਂ ਪਲੱਸ 2 ਤੱਕ, 10ਵੀਂ 11ਵੀਂ ਤੱਕ ਮੈਂ ਆਪਣੇ ਪਾਪਾ ਜੀ ਨਾਲ ਸੌਂਦਾ ਰਿਹਾ। ਇੱਕ ਵਾਰੀ ਦੀ ਕਹਾਣੀ ਤੁਹਾਨੂੰ ਦੱਸਾਂ ਕਿ ਫਾਦਰ ਸਾਹਿਬ ਮੇਰੇ ਕਿਤੇ ਬਾਹਰ ਗਏ ਹੋਣੇ ਨੇ, ਉਹ ਆਏ ਨਹੀਂ ਰਾਤ ਨੂੰ। ਮੇਰੇ ਮਦਰ ਕਹਿੰਦੇ, ਮੰਮੀ ਕਹਿੰਦੀ ਤੂੰ ਮੇਰੇ ਮੂੰਹ ਤੇ ਹੱਥ ਫੇਰ ਕੇ ਦੇਖਦਾ ਵੀ ਦਾੜ੍ਹੀ ਹੈਗੀ ਹੈ ਕਿ ਨਹੀਂ ਹੈਗੀ, ਹਾਸੇ ਵਾਲੀ ਗੱਲ ਹੈ, ਹਨਾ। ਤੇ ਮੇਰੇ ਫਾਦਰ ਸਾਹਿਬ ਨੇ ਮੈਨੂੰ ਬਹੁਤ ਸਪੋਰਟ ਕੀਤਾ।
ਅੱਛਾ ਜੀ। ਹੂੰ।
ਕਿਤੇ ਮੇਲੇ ਮਸਾਵੇ ਜਾਣਾ, ਜੇ ਕਿਤੇ ਤਹਿਸੀਲ ਕਚਹਿਰੀ ਕੋਈ ਕੰਮ ਕਰਨ ਜਾਣਾ ਜਾਂ ਕਿਤਾਬਾਂ ਖਰੀਦਣ ਜਾਣੀਆਂ ਜਾਂ ਕੁਛ ਵੀ। 8ਵੀਂ ਕਲਾਸ ਤੱਕ ਮੈਨੂੰ ਸਾਡੇ ਖਮਾਣੋ ਸ਼ਹਿਰ ਦੇ ਵਿੱਚ ਇੱਕ ਦੁਕਾਨ ਖੁੱਲੀ ਸੀ, ਉਹਨਾਂ ਨੇ ਸਿੱਖ ਹਿਸਟਰੀ ਦੀਆਂ ਕਿਤਾਬਾਂ ਲਿਆ ਕੇ ਰੱਖੀਆਂ ਬਹੁਤ ਸਾਰੀਆਂ, ਤੇ ਉਹਨਾਂ ਨੇ ਮੈਨੂੰ ਸਾਰੀਆਂ ਹੀ ਉਹ ਲਿਆ ਕੇ ਦਿੱਤੀਆਂ ਪੜ੍ਹਨ ਨੂੰ, ਢੇਰ ਲੱਗਿਆ ਹੋਇਆ, ਉਹ ਮੈਂ ਪੰਜ ਪੰਜ ਵਾਰੀ ਪੜ੍ਹੀਆਂ। ਤੇ ਦੇਖੋ ਤੁਸੀਂ ਫੈਮਿਲੀ ਵਾਲੇ ਇੱਕ ਤਾਂ ਤੁਹਾਨੂੰ ਤੰਗ ਕਰਕੇ ਸਿੱਧੇ ਰਾਹ ਪਾਉਂਦੇ ਨੇ ਵੀ ਤੂੰ ਤਾਂ ਆਇਆ ਓਏ ਸਿੱਧਾ ਹੋ ਜਾ।
ਹੂੰ।
ਇੱਕ ਤੁਹਾਨੂੰ ਉਹਨਾਂ ਨੇ ਕੁਛ ਨਹੀਂ ਕਿਹਾ, ਉਹਨਾਂ ਨੇ ਤੁਹਾਡੇ ਮੂਹਰੇ ਸਮਾਨ ਇਹੋ ਜਿਹਾ ਧਰਤਾ ਵੀ ਇਹਨੂੰ ਪੜ੍ਹੀ ਜਾ, ਖੰਭ ਲਾਈ ਜਾ, ਉੱਡੀ ਜਾ, ਪੜ੍ਹੀ ਜਾ, ਖੰਭ ਲਾਈ ਜਾ, ਉੱਡੀ ਜਾ, ਤੁਹਾਡੇ ਇਰਾਦੇ ਦ੍ਰਿੜ ਹੋ ਜਾਂਦੇ ਨੇ। ਹਾਂ ਬੇਸ਼ੱਕ ਅੱਜ ਮੈਂ ਆਰਟਿਸਟ ਦੇ ਤੌਰ ਤੇ, ਪਰਫਾਰਮਰ ਦੇ ਤੌਰ ਤੇ ਕੁੜੀ ਬਣ ਕੇ ਨੱਚਦਾ, ਪਰ ਜਿਹੜੀ ਮੇਰੇ ਮਨਸ ਦੀ ਸਟੇਬਿਲਿਟੀ ਹੈ ਉਹ ਉੱਥੋਂ ਘਾੜਤਾਂ ਘੜਦੀਆਂ ਘੜਦੀਆਂ ਬਣੀਆਂ ਹੋਈਆਂ ਨੇ, ਨਹੀਂ ਤਾਂ ਅਨਸਟੇਬਲ ਹੋ ਜਾਂਦੇ ਨੇ ਕੁੜੀਆਂ ਵਰਗੇ ਮੁੰਡੇ।
ਪਰ ਹੁਣ ਨਾ ਤੁਹਾਨੂੰ ਜਾਣਨ ਨਾਲੋਂ ਜ਼ਿਆਦਾ ਮੇਰੀ ਕਿਉਰਿਓਸਿਟੀ ਤੁਹਾਡੇ ਫਾਦਰ ਸਾਹਿਬ ਨੂੰ ਜਾਣਨ ਲਈ ਹੋ ਗਈ ਆ, ਕਿਉਂਕਿ ਅਕਸਰ ਹੀ ਜਦੋਂ ਕਿਸੇ ਫਾਦਰ ਨੂੰ ਇਹ ਪਤਾ ਲੱਗਦਾ ਨਾ ਕਿ ਮੇਰਾ ਪੁੱਤ ਕੁੜੀਆਂ ਵਰਗਾ ਆ, ਉਹ ਪਹਿਲਾਂ ਤਾਂ ਉੱਤੇ ਰੋਹਬ ਪਾਉਂਦਾ ਆ, ਕੁੱਟਦਾ ਆ, ਮਾਰਦਾ ਆ, ਸਮਝਾਉਂਦਾ ਆ, ਸਮਾਜ ਤੋਂ ਡਰਦਾ ਹੋਇਆ ਵੀ ਇੱਕ ਆਂਢ ਗੁਆਂਢ ਨੂੰ ਪਤਾ ਲੱਗੂਗਾ ਤਾਂ ਬੇਇੱਜ਼ਤੀ ਆ।
ਹੂੰ
ਪਰ ਤੁਹਾਡੇ ਫਾਦਰ ਸਾਹਿਬ ਨੇ ਤੁਹਾਨੂੰ ਇੰਨੀ ਸਪੋਰਟ ਕੀਤੀ, ਉਹਨਾਂ ਨੂੰ ਇੰਨੀ ਸਮਝ ਕਿੱਥੋਂ, ਇੰਨੀ ਮੈਚਿਓਰਿਟੀ ਕਿੱਥੋਂ ਆ ਗਈ, ਉਹ ਵੀ ਇਸ ਸਮਾਜ ਵਿੱਚ ਰਹਿੰਦੇ ਹੋਏ?
ਦੇਖੋ ਜੀ, ਮੇਰੇ ਫਾਦਰ ਸਾਹਿਬ ਪੜ੍ਹੇ ਲਿਖੇ ਸੀਗੇ, ਉਸ ਟਾਈਮ ਦੇ 10 ਪੜ੍ਹੇ ਹੋਏ ਸੀ। ਹੁਣ ਤਾਂ ਉਹਨਾਂ ਦੀ ਡੈਥ ਹੋਈ ਨੂੰ ਵੀ 32 ਸਾਲ ਹੋ ਗਏ, ਜੇ ਉਹ ਅੱਜ ਹੁੰਦੇ 100 ਸਾਲ ਤੋਂ ਉੱਪਰ ਉਮਰ ਹੁੰਦੀ।
ਇੱਕ ਉਹ ਮਿਲਟਰੀ ਸੀਗੇ, ਥਰੂਆਊਟ ਇੰਡੀਆ ਉਹ ਘੁੰਮਦੇ ਰਹੇ। ਉਹਨਾਂ ਨੇ ਮੈਨੂੰ ਲਾਹੌਰ ਦੀਆਂ ਗੱਲਾਂ ਸੁਣਾਈਆਂ, ਸਿੱਖ ਰਾਜ ਦੀਆਂ, ਗੁਰੂਆਂ ਪੀਰਾਂ ਦੀਆਂ ਗੱਲਾਂ ਸਿਖਾਈਆਂ। ਪਤਾ ਕਈ ਵਾਰੀ ਨਾ ਇਹ ਜ਼ਰੂਰੀ ਨਹੀਂ ਹੁੰਦਾ ਕਿ ਕਿਸੇ ਨੂੰ ਇਹ ਪਤਾ ਹੋਵੇ ਵੀ ਮੇਰਾ ਮੁੰਡਾ ਇਹੋ ਜਿਹਾ ਤਾਂ ਮੈਂ ਇਹਨੂੰ ਐਕਣ ਮੋਲਡ ਕਰਨਾ। ਕਈ ਵਾਰੀ ਕੋਈ ਇਨਸਾਨ, ਮੈਨੂੰ ਇਹ ਲੱਗਦਾ ਸੀ ਕਿ ਮੇਰੇ ਫਾਦਰ ਸਾਹਿਬ ਨੂੰ ਮੇਰਾ ਲੱਗਦਾ ਹੀ ਨਹੀਂ ਸੀ ਕਿ ਮੈਂ ਕੁੜੀਆਂ ਵਰਗਾ। ਉਹਨਾਂ ਨੂੰ ਇਹ ਸੀ ਕਿ ਇਹ ਮੇਰਾ ਬੱਚਾ ਹੈ, ਸਭ ਤੋਂ ਲਾਡਲਾ ਬੱਚਾ ਹੈ। ਔਰ ਤੁਹਾਨੂੰ ਹੋਰ ਵੀ ਦੱਸਾਂ ਕਿ ਮੈਂ ਕੁੜੀਆਂ ਵਰਗਾ ਕਿਉਂ ਆ, ਥੋੜਾ ਜਿਹਾ ਮੈਂ ਦੱਸਦਾ। ਸਾਡੀ ਜੁਆਇੰਟ ਫੈਮਿਲੀ, ਮੇਰੇ ਚਾਚੇ ਦੀਆਂ 6 ਕੁੜੀਆਂ, ਇੱਕ ਮੁੰਡਾ, ਮੇਰੀ ਇੱਕ ਭੈਣ ਤੇ ਇੱਕ ਭਰਾ, ਤੇ ਮੈਂ ਟੋਟਲ ਫੈਮਿਲੀ ਦੇ ਵਿੱਚੋਂ ਸਭ ਤੋਂ ਛੋਟਾ। ਔਰ ਮੇਰਾ ਬੋਰਨ ਬ੍ਰੌਟ ਅਪ ਜਿਹੜਾ ਹੋਇਆ, 5ਵੀਂ ਕਲਾਸ ਤੱਕ ਉਹ ਭੈਣ ਆ ਗਈ, ਉਹਨੇ ਮੇਰੇ ਚੁੰਡੇ ਕਰਤੇ, ਉਹ ਭੈਣ ਆਈ ਮੇਰੇ ਵਾਸਤੇ ਚੂੜੀਆਂ ਲੈ ਆਈ, ਉਹ ਭੈਣ ਆਈ। ਅੱਛਾ, ਫਿਰ ਮੇਰੀ ਮਾਸੀ ਦੀਆਂ ਕੁੜੀਆਂ, ਉਹਨਾਂ ਨੇ ਕਹਿਣਾ ਜੋਰੇ ਵੀਰੇ ਅਸੀਂ ਤੱਖਰਾਂ ਦੇ ਮੇਲੇ ਤੇ ਗਈਆਂ ਤੇ ਤੇਰੇ ਖਾਤਰ ਝਾਂਜਰਾਂ ਖਰੀਦ ਲਿਆਂਦੀਆਂ, ਠੀਕ ਹੈ ਨਾ। ਉਹ ਭੈਣਾਂ ਨੇ ਵੀ ਇੱਕ ਭਾਈ ਨੂੰ ਗੁੱਡੀਆਂ ਪਟੋਲਿਆਂ ਵਾਂਗੂ ਪਾਲਿਆ। ਪਰ ਮੈਨੂੰ ਇਹ ਲੱਗਦਾ ਕਿ ਮੇਰੇ ਫਾਦਰ ਸਾਹਿਬ ਦੀ ਜਿਹੜੀ ਦ੍ਰਿਸ਼ਟੀ ਸੀ ਉਹ ਇੰਨੀ ਲੰਬੀ ਸੀ ਕਿ ਉਹਨਾਂ ਨੇ ਮੈਨੂੰ ਕਦੇ ਇਹ ਨਹੀਂ ਕਿਹਾ ਵੀ ਤੂੰ ਕੁੜੀਆਂ ਵਰਗਾ ਹੈ। ਉਹਨਾਂ ਨੇ ਬਸ ਮੈਨੂੰ ਪਾਲਿਆ, ਲੀਵ ਕਰਤਾ। ਉਹ ਹੱਸਦੇ ਹੁੰਦੇ ਸੀ, ਕਹਿੰਦੇ ਪੁੱਤ ਮੈਂ ਤੈਨੂੰ ਪੜ੍ਹਾ ਦੇਣਾ, ਮੈਂ ਤੇਰਾ ਵਿਆਹ ਨਹੀਂ ਕਰਨਾ।
ਓਕੇ।
ਉਹ ਸੱਚੀ ਗੱਲ ਹੈ ਕਿ ਉਹ ਵਿਆਹ ਮੇਰਾ ਕਰਕੇ ਹੀ ਨਹੀਂ ਗਏ, ਮੈਂ ਮੁੜ ਕੇ ਵਿਆਹ ਕਰਾਇਆ ਨਹੀਂ। ਹੁਣ ਜੇ ਤੁਹਾਡਾ ਕੋਈ ਵਿਆਹ ਦੇ ਸੰਬੰਧੀ ਸਵਾਲ ਆ ਤੁਸੀਂ ਪੁੱਛ ਸਕਦੇ ਹੋ, ਹੈਨਾ।
ਹੂੰ।
ਇਸ ਕਰਕੇ ਉਹ ਫਾਦਰ ਸਾਹਿਬ ਮੇਰੇ ਮਿਲਟਰੀ 'ਚ ਰਹੇ, ਉਹਨਾਂ ਦੀ ਲਿਖਾਈ ਬਹੁਤ ਸੋਹਣੀ ਸੀ। ਅੱਜ ਤੱਕ ਮੇਰੀਆਂ ਉਹਨਾਂ ਦੀਆਂ ਕਾਪੀਆਂ ਸਾਂਭ ਕੇ ਰੱਖੀਆਂ ਹੋਈਆਂ ਲੈਟਿਨ ਉਰਦੂ ਦੇ ਵਿੱਚ। ਲੈਟਿਨ ਮੀਨਜ਼ ਜ਼ੁਬਾਨ ਉਰਦੂ ਸੀ, ਪਰ ਸਕ੍ਰਿਪਟ ਉਹਨਾਂ ਦੀ ਲੈਟਿਨ ਸੀ ਜਿਹਦੇ ਵਿੱਚ ਅੰਗਰੇਜ਼ੀ ਲਿਖੀ ਜਾਂਦੀ ਹੈ। ਹੁਣ ਵੀ ਮੇਰੀਆਂ ਸਾਂਭੀਆਂ ਪਈਆਂ। ਫਿਰ ਮੇਰੇ ਫਾਦਰ ਸਾਹਿਬ ਨੂੰ ਵੀ ਗਾਉਣ ਦਾ ਸ਼ੌਕ ਸੀ, ਉਹਨਾਂ ਨੂੰ ਕਵਿਤਾ ਲਿਖਣ ਦਾ ਸ਼ੌਕ ਸੀ।
ਅੱਛਾ।
ਲੰਬੀਆਂ ਲੰਬੀਆਂ ਕਵਿਤਾਵਾਂ ਮੇਰੀਆਂ ਹੁਣ ਤੱਕ, ਕਈ ਵਾਰੀ ਮੈਂ ਕਹਿੰਦਾ ਵੀ ਮੈਂ ਉਹਨਾਂ ਨੂੰ ਛਪਵਾਵਾਂ, ਤੁਹਾਨੂੰ ਪਤਾ ਲਾਈਫ 'ਚ ਬਿਜ਼ੀ ਹੋ ਜਾਂਦੇ ਆ। ਲਿਟਰੇਰੀ ਬੰਦੇ ਸੀਗੇ। ਸਾਡੇ ਘਰ ਅਜੀਤ ਅਕਾਲੀ ਪੱਤਰਕਾ ਅਖਬਾਰ ਆਉਂਦਾ ਸੀ, ਉਰਦੂ ਮੈਂ ਉਹਨਾਂ ਤੋਂ ਸਿੱਖਿਆ। ਉਹਨਾਂ ਨੇ ਪੂਰਾ ਇੰਡੀਆ ਘੁੰਮਿਆ ਹੋਇਆ ਸੀ। ਫਿਰ ਕਿਤੇ ਨਾ ਕਿਤੇ ਉਹਨਾਂ ਨੇ ਇਦਾਂ ਦੀਆਂ ਚੀਜ਼ਾਂ ਵੀ ਦੇਖੀਆਂ ਹੋਣਗੀਆਂ ਕਿ ਮੈਨੂੰ ਦੱਸੇ ਤੋਂ ਬਿਨਾਂ ਹੀ ਉਹਨਾਂ ਨੇ ਮੇਰਾ ਮੁਜੱਸਮਾ ਇਸ ਹਿਸਾਬ ਦਾ ਘੜ ਲਿਆ ਜਾਂ ਮੈਨੂੰ ਸਾਂਭ ਲਿਆ ਕਿ ਨਾ। ਕਿਉਂਕਿ ਪਤਾ ਕੀ ਹੈ, ਤੁਸੀਂ ਇੱਕ ਚੀਜ਼ ਤਾਂ ਸਮਝਦੇ ਹੋ ਕਿ ਜਦੋਂ ਬੱਚਾ ਹੁੰਦਾ ਉਹਨੂੰ ਆਪਾਂ ਕਹਿੰਦੇ ਆ ਓਏ ਅੱਗ ਕੋਲ ਨਹੀਂ ਜਾਣਾ, ਉਹ ਪੰਗਾ ਲਊ, ਕੋਲੇ ਨੂੰ ਹੱਥ ਲਾਊ। ਉਹਨਾਂ ਨੇ ਮੈਨੂੰ ਕਿਹਾ ਹੀ ਨਹੀਂ। ਜਦੋਂ ਤੁਹਾਨੂੰ ਅਸੀਂ ਹਾਈਲਾਈਟ ਕਰਦੇ ਆ ਨਾ ਵੀ ਬੱਚੇ ਆਹ ਨਾ ਕਰੀਂ, ਤਾਂ ਫਿਰ ਨਿਆਣੇ ਨੇ ਕਰਨਾ ਹੁੰਦਾ।
ਹੂੰ।
ਮੈਨੂੰ ਲੱਗਦਾ ਕਿ ਉਹਨਾਂ ਦੀ ਸਾਈਕੋਲੋਜੀ ਦੇ ਵਿੱਚ ਇਦਾਂ ਦੀ ਸੋਹਣੀ ਗੱਲ ਬੈਠੀ ਹੋਣੀ ਹੈ ਕਿ ਜੇ ਮੈਂ ਇਹਨੂੰ ਐਂ ਕਹਿ ਤਾ ਵੀ ਆਹ ਨਾ ਕਰੀਂ ਤਾਂ ਇਹ ਕਰੂਗਾ। ਉਹਨਾਂ ਨੇ ਮੈਨੂੰ ਕਿਹਾ ਹੀ ਨਹੀਂ। ਕਿਤਾਬਾਂ ਦੇ ਢੇਰ ਲਾਤੇ, ਪੜ੍ਹਨ ਵੱਲ ਮੈਨੂੰ ਮਾਇਲ ਕਰਤਾ। ਜਦੋਂ ਮੈਂ 10ਵੀਂ ਕਲਾਸ ਕੀਤੀ ਸੀ, ਸਨ ਮੈਨੂੰ ਯਾਦ ਨਹੀਂ, ਤੇ ਉਦੋਂ ਮੈਂ ਆਪਣੇ ਇਲਾਕੇ ਦਾ ਇੰਟੈਲੀਜੈਂਟ ਸਟੂਡੈਂਟ ਸੀ ਔਰ 80% ਮਾਰਕਸ ਬਿਨਾਂ ਕਿਸੇ ਸਪੋਰਟ ਤੋਂ, ਬਿਨਾਂ ਕਿਸੇ ਟਿਊਸ਼ਨ ਤੋਂ ਆਏ ਸੀ।
ਹੂੰ।
ਤੇ ਹਾਂਜੀ, ਤੇ ਇਸ ਕਰਕੇ ਇਹ ਹੈ।
ਅੱਛਾ ਜੀ।
ਫਿਰ ਮੇਰੀ ਮਾਂ ਏ, ਮਾਂ ਮੇਰੀ ਸ਼ਹਿਰ ਦੀ ਸੀ, ਉਹ ਵੀ ਪੜ੍ਹੀ ਹੋਈ ਸੀ ਉਸ ਟਾਈਮ ਦੀ, 5 ਪੜ੍ਹੀ ਹੋਈ ਸੀ। ਉਹ ਦੱਸਦੀ ਹੁੰਦੀ ਸੀ, ਕਹਿੰਦੀ ਵੀ ਸਕੂਲ ਦੇ ਵਿੱਚੋਂ ਸੁਨੇਹਾ ਆਇਆ ਵੀ ਤੁਹਾਡੀ ਵਹੁਟੀ 5 ਪੜ੍ਹੀ ਹੋਈ ਆ, ਇਹਨੂੰ ਪ੍ਰਾਇਮਰੀ ਸਕੂਲ 'ਚ ਟੀਚਰ ਲਾ ਦਿਓ। ਪਤਾ ਨਹੀਂ ਕਿਹੜੇ ਸੰਨ ਦੀ ਗੱਲ ਹੋਣੀ ਆ, ਮੈਂ ਆਮ 50 ਪਲੱਸ these days, ਹਨਾ। ਮਾਂ ਮਰੀ ਨੂੰ ਵੀ 3 ਸਾਲ ਹੋ ਗਏ। ਤੇ ਤੁਸੀਂ ਇਹ ਸਮਝ ਲਓ ਕਿ ਮੇਰੇ ਤਾਇਆ ਜੀ ਬੜੇ ਖਰਾਂਟ ਸੀਗੇ, ਉਹ ਨਕਸਲਾਈਟ ਮੂਵਮੈਂਟ ਨੂੰ ਬਿਲੋਂਗ ਕਰਦੇ ਸੀ। ਸ਼ਹੀਦ ਰੌਣਕ ਸਿੰਘ 71 ਚ ਮੇਰੇ ਬਰਥ ਤੋਂ ਪਹਿਲਾਂ ਉਹਨਾਂ ਨੂੰ ਸ਼ਹੀਦ ਕਰਤਾ ਸੀ ਬਾਦਲ ਗਵਰਨਮੈਂਟ ਨੇ।
ਅੱਛਾ ਜੀ।
ਤੇ ਉਹ ਫਿਰ ਕਹਿੰਦੇ ਨਾ ਸਾਡੇ ਘਰ ਦੀਆਂ ਨੂੰਹਾਂ ਧੀਆਂ ਉਸ ਟਾਈਮ 71 ਤੋਂ ਪਹਿਲਾਂ, ਹੁਣ ਜਦੋਂ ਮੇਰੀ ਮਾਂ ਦਾ ਵਿਆਹ ਹੋਇਆ ਹੋਣਾ, ਇੰਨਾ ਮੈਨੂੰ ਪਤਾ ਕਿ ਮੇਰੀ ਮਾਂ ਦਾ ਵਿਆਹ ਪਾਪਾ ਜੀ ਦਾ 1 ਜੁਲਾਈ ਨੂੰ ਹੋਇਆ ਸੀ, ਪਰ ਸੰਨ ਨਹੀਂ ਮੈਨੂੰ ਪਤਾ, ਹਨਾ। ਇਸ ਕਰਕੇ ਮਾਂ-ਬਾਪ, ਫੈਮਿਲੀ, ਫਿਰ ਮੇਰੇ ਘਰੇ ਨਕਸਲਾਈਟ ਜਿਹੜਾ ਮਾਰਕਸਵਾਦੀ ਲਿਟਰੇਚਰ ਆਉਣਾ ਬਚਪਨ ਤੋਂ ਹੀ। ਮੇਰੇ ਤਾਇਆ ਜੀ ਦਾ ਸ਼ਹੀਦੀ ਮਨਾਉਂਦੇ ਹੁੰਦੇ ਸੀਗੇ ਮਾਰਚ ਦੇ ਵਿੱਚ, ਉੱਥੇ ਮੰਨਾ ਸਿੰਘ, ਭਾਈ ਮੰਨਾ ਸਿੰਘ, ਉਹਨਾਂ ਦੇ ਡਰਾਮੇ ਹੋਣੇ। ਤੁਸੀਂ ਇਹ ਦੇਖੋ ਕਿ ਉਹ ਚੀਜ਼ਾਂ ਮੇਰੇ ਪੋਰ ਇਨ ਹੁੰਦੀਆਂ ਰਹੀਆਂ। ਜਦੋਂ ਤੁਹਾਨੂੰ ਸਟੇਬਿਲਿਟੀ ਮਿਲਦੀ ਹੈ, ਤੁਹਾਡੇ ਆਲੇ ਦੁਆਲੇ ਲਿਟਰੇਚਰ ਹੈ, ਅੱਛੀ ਵਿਚਾਰਧਾਰਾ ਚੱਲ ਰਹੀ ਹੈ, ਨਾਲ ਗੁਰਬਾਣੀ ਵੀ ਚੱਲ ਰਹੀ ਹੈ, ਗੁਰਦੁਆਰਾ ਸਾਹਿਬ ਜਾਣ ਦਾ ਬਹੁਤ ਸ਼ੌਕ ਸੀ, ਫਿਰ ਮੈਨੂੰ ਲੱਗਦਾ ਕਿ ਡੈਂਗਲਿੰਗ ਕਿਸੇ ਪਾਸੇ ਨਹੀਂ ਹੁੰਦੀ, ਤੁਸੀਂ ਭਟਕਦੇ ਨਹੀਂ। ਇਹੀ ਚੀਜ਼ਾਂ ਸਾਂਭਣ ਵਾਲੀਆਂ ਨੇ। ਬੇਸ਼ੱਕ ਕਈ ਵਾਰੀ ਹੁਣ ਤੁਸੀਂ ਸਵਾਲ ਕਰ ਸਕਦੇ ਹੋ ਵੀ ਭਟਕੇ ਤਾਂ ਤੁਸੀਂ ਹੋਏ ਹੋ, ਤੁਸੀਂ ਕੁੜੀ ਬਣ ਕੇ ਨੱਚਦੇ ਹੋ, ਪਰ ਜਦੋਂ ਉਦਾਂ ਦੇ ਸਵਾਲ ਤੇ ਆਉਣਗੇ ਫਿਰ ਉਹਨਾਂ ਦਾ ਆਨਸਰ ਹੋਊਗਾ।
ਤੇ ਮਾਤਾ ਜੀ ਲਈ ਵੀ ਸੌਖਾ ਸੀਗਾ ਤੁਹਾਨੂੰ ਸਮਝਣਾ?
ਦੇਖੋ, ਉਹਨਾਂ ਨੇ, ਮੈਂ ਫੇਰ ਉਹੀ ਗੱਲ ਰਿਪੀਟ ਕਰਦਾ ਕਿ ਉਹਨਾਂ ਨੇ ਮੈਨੂੰ ਸਮਝਿਆ ਜਾਂ ਨਹੀਂ ਸਮਝਿਆ, ਪਰ ਉਹਨਾਂ ਨੇ ਮੈਨੂੰ ਆਪਣੇ ਬੱਚੇ ਦੇ ਤੌਰ ਤੇ ਪਾਲਿਆ। ਮਾਂ ਨਾਲ ਵੀ ਮੇਰਾ ਬਹੁਤ ਪਿਆਰ ਹੁੰਦਾ ਸੀ। ਮੇਰੀ ਲੜਾਈ ਸਭ ਤੋਂ ਵੱਧ ਮੇਰੀ ਮਾਂ ਨਾਲ ਹੁੰਦੀ ਸੀ। ਲੜਾਈ ਉਸੇ ਬੰਦੇ ਨਾਲ ਹੁੰਦੀ ਹੈ ਜਿਹਦੇ ਨਾਲ ਪਿਆਰ ਹੁੰਦਾ। ਕਈ ਵਾਰੀ ਮੈਂ ਹੱਸਦਾ, ਮੈਂ ਯਾਰ ਮਾਂ ਅਸੀਂ ਆਪਣੀ ਸੌਕਣਾ ਵਾਂਗੂ ਵੀ ਆਡਾ ਲੈ ਲੈਂਦੇ। ਤੇ ਕਈ ਵਾਰੀ ਉਹ ਜਦੋਂ ਹੁਣ ਹਸਪੀਟਲ ਹੁੰਦੀ ਤਾਂ ਉੱਥੇ ਵੀ ਕਹਿਣਾ, ਮੰਮੀ ਦੇਖ ਲੈ ਤੂੰ ਦਵਾਈ ਨਹੀਂ ਲੈਂਦੀ, ਦੇਖਿਆ ਤੈਨੂੰ ਕਿਹਾ ਸੀਗਾ ਤਾਂ ਹੀ ਬਿਮਾਰ ਪਈ ਐ, ਹੁਣ ਪੰਗੇ ਪਾਏ ਹੋਏ ਨੇ, ਹੈ ਨਾ। ਮਤਲਬ ਉਹਨਾਂ ਨੇ ਵੀ ਮੈਨੂੰ ਇੱਕ ਹਿਊਮਨ ਬੀਇੰਗ ਦੀ ਤਰ੍ਹਾਂ ਹੀ ਪਾਲਿਆ। ਉਹਨਾਂ ਨੂੰ ਇਹ ਨਹੀਂ ਲੱਗਿਆ ਕਿ ਸਾਡਾ ਬੱਚਾ ਇਹ ਕੁੜੀਆਂ ਵਰਗਾ ਹੈ ਜਾਂ ਇਹਨੂੰ ਅਸੀਂ ਹਰਟ ਕਰੀਏ ਜਾਂ ਇਹਨੂੰ ਅਸੀਂ ਘੂਰ ਘੂਰ ਕੇ ਸਿੱਧੇ ਰਾਹ ਤੇ ਲਿਆਈਏ। ਮੈਨੂੰ ਲੱਗਦਾ ਜੇ ਉਹ ਘੂਰਦੇ, ਹੋ ਸਕਦਾ ਫਿਰ ਨਿਆਣਾ ਜਿਹੜਾ ਜੀਵ ਹੈ ਨਾ, ਚਾਹੇ ਉਹ ਬੱਚਾ ਹੈ, ਇਨਸਾਨੀ ਜੀਵ ਹੈ, ਚਾਹੇ ਉਹ ਦੂਜਾ ਜੀਵ ਹੈ, ਕਿਉਂਕਿ ਮੈਂ ਹੁਣ ਮੈਂ ਅਡਾਪਟ ਕੀਤੇ ਹੋਏ ਨੇ 15 20 25 ਸਟਰੀਟ ਡੌਗਸ ਨੇ, 10 12 ਤਾਂ ਮੇਰੇ ਅੰਦਰ ਹੀ ਨੇ, ਘਰੇ ਹੀ ਰਹਿੰਦੇ ਨੇ, ਉਹਨਾਂ ਨੂੰ ਸਵੇਰ ਸ਼ਾਮ ਕੇਅਰ, 10 12 ਬਾਹਰ ਆਉਂਦੇ ਨੇ, ਹਨਾ।
ਜੀ।
ਜੇ ਮੈਂ ਉਹਨਾਂ ਨੂੰ, ਮੈਨੂੰ ਪਤਾ ਹੈ, ਜੇ ਮੈਂ ਉਹਨਾਂ ਨੂੰ ਕਹਿਣਾ ਵੀ ਠੰਡ 'ਚ ਕੋਠੇ ਤੇ ਨਹੀਂ ਚੜ੍ਹਨਾ, ਤਾਂ ਉਹਨਾਂ ਨੇ ਪੰਗਾ ਲੈ ਨਹੀਂ ਲੈਣਾ, ਮੈਨੂੰ ਵੀ ਠੰਡ 'ਚ ਖੜਨਾ ਪੈਣਾ। ਅੱਛਾ, ਜੇ ਮੈਂ ਉਹਨਾਂ ਨੂੰ ਕਹਿਣਾ ਵੀ ਹੁਣ ਅੰਦਰ ਚਲੋ, ਉਹਨਾਂ ਨੇ ਥੱਲੇ ਆਉਣਾ ਨਹੀਂ। ਜੇ ਮੈਂ ਕਹਿ ਵੀ ਹੁਣ ਚਲੋ ਉੱਪਰ, ਮਤਲਬ ਇਹ ਮੈਂ ਦੇਖਿਆ ਵੀ ਹਰੇਕ ਤੁਸੀਂ ਇਨਸਾਨੀ ਕੈਪੇਬਿਲਿਟੀ ਵੀ ਦੇਖ ਲਓ, ਜਿੱਧਰ ਨੂੰ ਤੁਹਾਨੂੰ ਜਾਣ ਤੋਂ ਰੋਕਣਾ ਉਧਰ ਨੂੰ ਤੁਸੀਂ ਜਾਣਾ, ਪੰਗਾ ਲੈਣਾ। ਇਸ ਕਰਕੇ ਮੈਨੂੰ ਲੱਗਦਾ ਕਿ ਉਹਨਾਂ ਦੇ ਦਿਮਾਗ 'ਚ ਜਾਂ ਤਾਂ ਰੱਬ ਨੇ ਉਹਨਾਂ ਨੂੰ ਪੜ੍ਹਾਤਾ, ਵੀ ਇਹਨੂੰ ਕੁਝ ਕਹਿਣਾ ਹੀ ਨਹੀਂ, ਚੱਲੀ ਜਾਣ ਦੋ, ਜਿੱਧਰ ਨੂੰ ਜਾਂਦਾ ਦੇਖੀ ਜਾਊ।
ਉਲਟਾ ਕੰਮ ਕਰਨਾ ਹੀ ਕਰਨਾ।
ਇਨ ਦਾ ਐਂਡ ਤਾਂ ਕਰੇ ਕਰਾਵੇ ਆਪੇ ਆਪ ਮਾਨਸ ਕੇ ਕੁਛ ਨਹੀਂ ਹਾਥ ਹੈਗਾ ਹੀ ਹੈ ਨਾ।
ਹੁਣ ਹਰੇਕ ਪੁੱਤ ਦੀ ਮਾਂ ਦਾ ਸਭ ਤੋਂ ਵੱਡਾ ਸੁਪਨਾ ਹੁੰਦਾ ਪੁੱਤ ਦਾ ਵਿਆਹ ਦੇਖਣਾ ਤੇ ਉਸ ਤੋਂ ਬਾਅਦ ਪੁੱਤ ਦੇ ਬੱਚੇ ਦੇ ਖਿਡਾਉਣੇ। ਤੁਹਾਡੇ ਵਿਆਹ ਦੀਆਂ ਗੱਲਾਂ ਚੱਲੀਆਂ ਘਰ 'ਚ?
ਬਥੇਰੀਆਂ ਚੱਲੀਆਂ ਜੀ। ਮਾਂ ਵਿਚਾਰੀ ਦੇਖੋ।